ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ ਇੱਕ ਅਧਿਆਇ ਨੌ ਅਧਿਆਇ ਦੀ ਇੱਕ ਨੰਬਰ ਆਇਤ। ਹੇ ਯਹੋਵਾ, ਮੈਂ ਆਪਣੇ ਸਾਰੇ ਦਿਲ ਨਾਲ ਤੇਰਾ ਧੰਨਵਾਦ ਕਰਾਂਗਾ, ਮੈਂ ਤੇਰੇ ਸਾਰੇ ਅਚਰਜ ਕੰਮਾਂ ਦਾ ਵਰਣਨ ਕਰਾਂਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਦੇ ਦਾਸ ਲਿਖਦੇ ਕਿ ਮੈਂ ਸਾਰੇ ਦਿਲ ਦੇ ਨਾਲ ਤੇਰਾ ਧੰਨਵਾਦ ਕਰਾਂਗਾ ਤੇ ਮੈਂ ਸਾਰੇ ਅਚਰਜ ਕੰਮਾਂ ਦਾ ਵਰਣਨ ਕਰਾਂਗਾ। ਸੱਚਮੁੱਚ ਅਸੀਂ ਸਾਰਿਆਂ ਨੇ ਵੀ ਪਰਮੇਸ਼ਰ ਦੇ ਇਸ ਪਰਮੇਸ਼ਰ ਦੇ ਅਚਰਜ, ਸੱਚਮੁੱਚ ਜਿੱਦਾਂ ਪਰਮੇਸ਼ਰ ਦੇ ਦਾਸ ਦਾਊਦ ਪਰਮੇਸ਼ਰ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਰੱਖਦੇ ਸੀਗੇ ਔਰ ਉਹਨਾਂ ਦਾ ਵਰਣਨ ਕਰਦੇ ਸੀ, ਅਸੀਂ ਵੀ ਸਾਰੇ ਭੈਣਾਂ ਭਰਾਵਾਂ ਨੇ ਪਰਮੇਸ਼ਰ ਦੇ ਕੰਮਾਂ ਦਾ ਵਰਣਨ ਕਰਨਾ ਆ, ਪਰਮੇਸ਼ਰ ਦੇ ਕੰਮਾਂ ਦੀ ਮਹਿਮਾ ਵਡਿਆਈ ਕਰਨੀ ਆ ਔਰ ਪਰਮੇਸ਼ਰ ਦੇ ਕੰਮਾਂ ਦਾ ਚਰਚਾ ਕਰਨਾ ਹੈ। ਤੋ ਆਓ ਸਾਰੇ ਭੈਣ ਭਰਾ ਰਲ ਕੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ ਔਰ ਪਰਮੇਸ਼ਰ ਜੀ ਨੂੰ ਮਹਿਮਾ ਤੇ ਵਡਿਆਈ ਦੇਵਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਮੇਰੇ ਮਹਾਨ ਖੁਦਾ, ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੇ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ। ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਹੁਣ ਤੱਕ ਜਿਉਂਦੇ ਰੱਖਿਆ। ਪਰਮੇਸ਼ਰ ਜੀ, ਧੰਨਵਾਦ ਕਰਦੇ ਮੇਰੇ ਸਮਰਥੀ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਆਪਣੀ ਮਹਿਮਾ ਤੇ ਵਡਿਆਈ ਕਰਨ ਦੇ ਲਈ ਆਖਿਆ ਔਰ ਪਰਮੇਸ਼ਰ ਜੀ ਸੱਚਮੁੱਚ ਤੁਸੀਂ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਨਾਮ ਦੀ ਮਹਿਮਾ ਤੇ ਵਡਿਆਈ ਨੂੰ ਲਓ। ਖੁਦਾ, ਧੰਨਵਾਦ ਕਰਦੇ ਹਾਂ ਮੇਰੇ ਜ਼ਿੰਦਾ ਜਲਾਲੀ ਸਮਰਥੀ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਹੁਣ ਤੱਕ ਚਲਾਇਆ, ਸੰਭਾਲਿਆ। ਪਰਮੇਸ਼ਰ ਜੀ, ਦਿਨ ਭਰ ਵਿੱਚ ਤੁਸੀਂ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਵੈਰੀ ਦੀ ਹਰ ਇੱਕ ਚਾਲ ਤੋਂ ਤੁਸੀਂ ਸਾਨੂੰ ਬਚਾ ਕੇ ਰੱਖਿਆ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਦੇ ਵਿੱਚ ਲੈ ਕੇ ਆਂਦਾ। ਪ੍ਰਭੂ ਜੀ, ਬਹੁਤ ਸਾਰੇ ਲੋਕ ਅੱਜ ਰਾਤ ਦੇ ਸਮੇਂ ਦੇ ਵਿੱਚ ਐਂਟਰ ਨਹੀਂ ਹੋਣੇ ਪਾਏ ਪਰਮੇਸ਼ਰ ਜੀ, ਪਰ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਤੱਕ ਲੈ ਕੇ ਆਂਦਾ। ਪਰਮੇਸ਼ਰ ਜੀ, ਸਾਡੇ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਿਆ, ਸਾਡੇ ਭੈਣਾਂ ਭਾਈਆਂ ਨੂੰ ਸੰਭਾਲ ਕੇ ਰੱਖਿਆ। ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਮੇਰੇ ਸਮਰਥੀ ਪਰਮੇਸ਼ਰ ਜੀ, ਦਿਨ ਭਰ ਵਿੱਚ ਤੁਸੀਂ ਸਾਡੇ ਸਾਰੀਆਂ ਜ਼ਰੂਰਤਾਂ ਨੂੰ, ਲੋੜਾਂ ਨੂੰ ਪੂਰਾ ਕੀਤਾ। ਦਿਨ ਭਰ ਵਿੱਚ ਪਰਮੇਸ਼ਰ ਜੀ ਤੁਸੀਂ ਸਾਡੀਆਂ ਸਾਰੀਆਂ ਕਮੀਆਂ ਘਟੀਆਂ ਨੂੰ ਆਪਣੇ ਸ਼ਾਹੀ ਰਾਜ ਖਜ਼ਾਨਿਆਂ ਦੇ ਵਿੱਚੋਂ ਪੂਰਾ ਕੀਤਾ। ਪਰਮੇਸ਼ਰ ਜੀ, ਧੰਨਵਾਦ ਕਰਦੇ ਮੇਰੇ ਜ਼ਿੰਦਾ ਸਮਰਥੀ ਪਰਮੇਸ਼ਰ ਜੀ ਕਿ ਤੁਹਾਡੇ ਸਵਰਗੀ ਦੂਤਾਂ ਨੇ ਸਾਡੇ ਇਰਦ ਗਿਰਦ ਸਾਡੇ ਪਰਮੇਸ਼ਰ ਜੀ ਘਰਾਂ ਪਰਿਵਾਰਾਂ ਦੀ ਰਾਖੀ ਕੀਤੀ। ਖੁਦਾ, ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਧੰਨਵਾਦ ਕਰਦੇ ਹਾਂ ਮੇਰੇ ਜ਼ਿੰਦਾ ਜਲਾਲੀ ਖੁਦਾ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ ਜੋ ਤੁਸੀਂ ਸਾਨੂੰ ਹੁਣ ਤੱਕ ਸਾਹ ਬਖਸ਼ੇ ਨੇ। ਮੇਰੇ ਮਹਾਨ ਖੁਦਾਵੰਦ ਜੀ, ਧੰਨਵਾਦ ਕਰਦੇ ਪਰਮੇਸ਼ਰ ਜੀ ਜੋ ਤੁਸੀਂ ਸਾਨੂੰ ਆਪਣਾ ਵਚਨ ਦਿੱਤਾ।
ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ ਹਰ ਇੱਕ ਸਮੇਂ ਦੇ ਲਈ ਪਰਮੇਸ਼ਰ ਜੀ, ਔਰ ਪ੍ਰਭੂ ਜੀ ਇਹਨਾਂ ਭੈਣਾਂ ਭਰਾਵਾਂ ਦੇ ਲਈ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਉਸ ਸਮੇਂ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਮੌਕਾ ਦਿੱਤਾ ਖੁਦਾ। ਪਰਮੇਸ਼ਰ ਜੀ ਅਸੀਂ ਮਾਫੀ ਮੰਗਦੇ ਹਾਂ, ਤੌਬਾ ਕਰਦੇ ਖੁਦਾਵੰਦ ਜੀ ਉਹਨਾਂ ਸਾਰੇ ਪਾਪਾਂ ਗੁਨਾਹਾਂ ਤੋਂ ਖੁਦਾ, ਜੋ ਪਰਮੇਸ਼ਰ ਜੀ ਜਾਣੇ ਅਣਜਾਣੇ ਵਿੱਚ ਦਿਨ ਭਰ ਸਾਡੇ ਕੋਲੋਂ ਹੋ ਗਿਆ। ਮੇਰੇ ਪਰਮੇਸ਼ਰ ਸਾਡੇ ਬੋਲਣ 'ਚ, ਸੋਚਣ 'ਚ, ਦੇਖਣ, ਸੋਚਣ, ਵਿਚਾਰਨ 'ਚ ਪਰਮੇਸ਼ਰ ਜੀ ਉਹਨਾਂ ਸਾਰੇ ਗਲਤੀਆਂ ਗੁਨਾਹਾਂ ਤੋਂ ਸਾਨੂੰ ਮਾਫ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ। ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਖੁਦਾ। ਸੱਚਮੁੱਚ ਪਰਮੇਸ਼ਰ ਜੀ ਸਾਡੇ ਹਿਰਦਿਆਂ ਨੂੰ ਸਾਫ਼ ਕਰੋ ਮੇਰੇ ਮਹਾਨ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਸਾਨੂੰ ਛੋਹਣੇ ਨਾ ਪਾਏ ਖੁਦਾ, ਪਰ ਅਸੀਂ ਹਰ ਵੇਲੇ ਤੁਹਾਡੇ ਨਾਮ ਦੇ ਵਿੱਚ ਆਨੰਦਿਤ ਰਹੀਏ, ਮਗਨ ਰਹੀਏ ਮੇਰੇ ਮਹਾਨ ਖੁਦਾ। ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ। ਧੰਨਵਾਦ ਕਰਦੇ ਖੁਦਾਵੰਦ ਜੀ ਇਹਨਾਂ ਭੈਣਾਂ ਭਰਾਵਾਂ ਦੇ ਲਈ ਜੋ ਅੱਜ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਮੇਰੇ ਮਹਾਨ ਖੁਦਾਵੰਦ ਜੀ। ਅੱਜ ਹਰ ਇੱਕ ਭੈਣ ਭਰਾ ਨੂੰ ਸ਼ਿਫਾ, ਛੁਟਕਾਰਾ, ਆਜ਼ਾਦੀ ਦਿਓ ਪਰਮੇਸ਼ਰ ਜੀ। ਹਰ ਇੱਕ ਬੰਧਨ ਤੋਂ ਆਜ਼ਾਦ ਕਰੋ ਮੇਰੇ ਮਹਾਨ ਪਰਮੇਸ਼ਰ। ਰਾਤ ਦੇ ਸਮੇਂ ਹੋਣ ਵਾਲੇ ਸਾਰੇ ਸ਼ੈਤਾਨੀ ਬੰਧਨਾਂ ਤੋਂ ਆਜ਼ਾਦ ਕਰੋ, ਸਾਰੇ ਅਟੈਕਸ ਤੋਂ ਆਜ਼ਾਦ ਕਰੋ ਪਰਮੇਸ਼ਰ ਜੀ। ਦਇਆ ਕਰੋ ਪਰਮੇਸ਼ਰ, ਹਰ ਇੱਕ ਭੈਣ ਭਰਾ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਲਹੂ ਦੇ ਵਿੱਚ ਕਵਰ ਕਰਦੇ ਆ ਮੇਰੇ ਮਹਾਨ ਖੁਦਾ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ ਮੇਰੇ ਮਹਾਨ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਨੂੰ ਛੋਹਣੇ ਨਾ ਪਾਏ ਪ੍ਰਭੂ ਜੀ। ਮੇਰੇ ਮਹਾਨ ਪਰਮੇਸ਼ਰ ਦਇਆ ਕਰੋ, ਕਿਰਪਾ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਤੁਸੀਂ ਸਾਨੂੰ ਦਲੇਰੀ ਦਾ ਆਤਮਾ ਦਿੱਤਾ ਹੈ ਖੁਦਾਵੰਦ ਜੀ। ਤੁਸੀਂ ਸਾਨੂੰ ਆਪਣਾ ਜਿਉਂਦੇ ਜੀ ਵਚਨ ਦਿੱਤਾ ਖੁਦਾ। ਪਰਮੇਸ਼ਰ ਅਸੀਂ ਤੁਹਾਡੇ ਵਚਨ ਨੂੰ ਪਰਮੇਸ਼ਰ ਜੀ ਆਪਣੇ ਹਿਰਦਿਆਂ ਦੇ ਅੰਦਰ ਵਸਾ ਲਈਏ ਮੇਰੇ ਮਹਾਨ ਖੁਦਾਵੰਦ ਜੀ। ਅਸੀਂ ਤੁਹਾਡੇ ਚੇਲਿਆਂ ਦੇ ਵਾਂਗਰ ਪਰਮੇਸ਼ਰ ਤੁਹਾਡੇ ਵਚਨ ਦਾ ਪ੍ਰਚਾਰ ਕਰਦੇ ਹੋਏ ਡਰੀਏ ਨਾ, ਘਬਰਾਈਏ ਨਾ, ਸੰਗੀਏ ਨਾ ਮੇਰੇ ਮਹਾਨ ਪਰਮੇਸ਼ਰ, ਪਰ ਅਸੀਂ ਤੁਹਾਡੇ ਵਚਨ ਦੇ ਵਿੱਚ, ਤੁਹਾਡੇ ਨਾਮ ਦੇ ਵਿੱਚ ਮੇਰੇ ਮਹਾਨ ਸਮਰਥੀ ਖੁਦਾ ਵੱਧਦੇ ਜਾਈਏ ਪਰਮੇਸ਼ਰ ਜੀ, ਔਰ ਤੁਹਾਡੇ ਕੰਮਾਂ ਨੂੰ ਕਰਦੇ ਹੋਏ ਸ਼ਰਮਾਈਏ ਨਾ, ਘਬਰਾਈਏ ਨਾ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ ਪ੍ਰਭੂ ਜੀ। ਪ੍ਰਭੂ ਜੀ ਰਾਤ ਦੇ ਸਮੇਂ ਦੇ ਲਈ ਖਾਸ ਤੌਰ ਤੇ ਪ੍ਰਾਰਥਨਾ ਕਰਦੇ ਖੁਦਾ, ਜਦ ਵੀ ਅਸੀਂ ਸੌਣ ਦੇ ਲਈ ਜਾਈਏ ਪਰਮੇਸ਼ਰ, ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਰਾਤ ਦੇ ਸਮੇਂ ਸੌਣ ਦੇ ਲਈ ਆਪਣੇ ਬਿਸਤਰਿਆਂ ਤੇ ਜਾਣ ਖੁਦਾਵੰਦ ਜੀ, ਬਿਸਤਰਿਆਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਪਰਮੇਸ਼ਰ ਜੀ ਬਿਸਤਰਿਆਂ ਦੇ ਇਰਦ ਗਿਰਦ ਵਾੜਾਂ ਨੂੰ ਲਾਉਣ ਮੇਰੇ ਖੁਦਾ, ਇਹਨਾਂ ਘਰਾਂ ਪਰਿਵਾਰਾਂ ਨੂੰ ਵਾੜਾਂ ਲਾਉਣ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਆਪਣੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਦੇ ਵਿੱਚ ਸੰਭਾਲ ਲਓ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ। ਹਰ ਇੱਕ ਘਰ ਵਿੱਚੋਂ ਪ੍ਰਭੂ ਜੀ ਨਸ਼ਾ, ਵਿਭਚਾਰ ਖੁਦਾਵੰਦ ਜੀ ਮੇਰੇ ਮਹਾਨ ਪਰਮੇਸ਼ਰ ਜੀ ਸਵਰਗ ਰਾਜ ਤੋਂ ਗੂੜ੍ਹੀ ਮਿੱਠੀ ਨੀਂਦ ਦੇਣਾ ਪ੍ਰਭੂ ਜੀ। ਜੋ ਵੈਰੀ ਰਾਤ ਦੇ ਸਮੇਂ ਇਹਨਾਂ ਦੀਆਂ ਨੀਂਦਾਂ ਨੂੰ ਖਰਾਬ ਕਰਦਾ ਹੈ ਪ੍ਰਭੂ ਜੀ, ਇਹਨਾਂ ਨੂੰ ਨੀਂਦ ਦੇ ਵਿੱਚ ਡਿਸਟਰਬ ਕਰਦਾ ਹੈ ਮੇਰੇ ਸਮਰਥੀ ਖੁਦਾਵੰਦ ਜੀ, ਉਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਸਮਰਥੀ ਜ਼ੋਰਾਵਰ ਲਹੂ ਦੇ ਵਿੱਚ ਕਵਰ ਕਰੋ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੋਹਣੇ ਨਾ ਪਾਏ, ਇਹਨਾਂ ਦੀ ਰਾਤ ਦੇ ਸਮੇਂ ਨੀਂਦ ਨੂੰ ਡਿਸਟਰਬ ਨਾ ਕਰਨੇ ਪਾਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਜ਼ਿੰਦਾ ਜਲਾਲੀ ਪਰਮੇਸ਼ਰ। ਸੱਚਮੁੱਚ ਅਦਭੁਤ ਕਾਰਜ ਕਰਨ ਵਾਲੇ ਖੁਦਾ, ਤੁਹਾਡਾ ਧੰਨਵਾਦ ਕਰਦੀ ਹਾਂ। ਇਹਨਾਂ ਘਰਾਂ ਪਰਿਵਾਰਾਂ ਵਿੱਚ ਪਰਮੇਸ਼ਰ ਵੀ ਕਿਸੇ ਵੀ ਜਾਦੂ ਟੂਣਾ ਪਰਮੇਸ਼ਰ ਜੀ, ਕਿਸੇ ਵੀ ਜਾਦੂ ਟੂਣੇ ਦਾ ਅਸਰ ਨਾ ਹੋਵੇ ਮੇਰੇ ਮਹਾਨ ਖੁਦਾ, ਪਰ ਤੁਹਾਡਾ ਪਵਿੱਤਰ ਆਤਮਾ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਹੋਵੇ ਮੇਰੇ ਮਹਾਨ ਖੁਦਾ। ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਠਹਿਰ ਜਾਵੇ ਮੇਰੇ ਸਮਰਥੀ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਕੋਈ ਵੀ ਵੈਰੀ ਦੀ ਨੈਗੇਟਿਵ ਸਪਿਰਿਟ ਪਰਮੇਸ਼ਰ ਜੀ ਇਹਨਾਂ ਘਰਾਂ ਵਿੱਚ ਐਂਟਰ ਨਾ ਹੋਣੇ ਪਾਏ ਖੁਦਾ। ਪਰਮੇਸ਼ਰ ਜੀ, ਦਇਆ ਕਰਨਾ, ਰਾਤ ਦੇ ਸਮੇਂ ਪ੍ਰਭੂ ਜੀ ਇਹਨਾਂ ਨੂੰ ਗੂੜੀ ਤੇ ਮਿੱਠੀ ਨੀਂਦ ਦੇਣਾ ਪ੍ਰਭੂ ਜੀ, ਆਪਣੇ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਇਹਨਾਂ ਨੂੰ ਬਲੈਸ ਕਰਨਾ ਖੁਦਾਵੰਦ ਜੀ, ਵਚਨਾਂ ਦੇ ਗੁੱਝੇ ਭੇਦਾਂ ਨੂੰ ਪਰਮੇਸ਼ਰ ਜੀ ਇਹਨਾਂ ਭੈਣਾਂ ਭਰਾਵਾਂ ਤੇ ਪ੍ਰਗਟ ਕਰਨਾ, ਬੱਚਿਆਂ ਨੂੰ ਪਰਮੇਸ਼ਰ ਜੀ ਆਗਿਆਕਾਰੀ ਵਾਲਾ ਜੀਵਨ ਦੇਣਾ ਔਰ ਪਰਮੇਸ਼ਰ ਜੀ ਹਰ ਇੱਕ ਜਵਾਨ ਨੂੰ ਪਰਮੇਸ਼ਰ ਜੀ ਪ੍ਰਭੂ ਜੀ ਸਹੀ ਸੰਗਤੀ ਦੇਣਾ ਮੇਰੇ ਪਰਮੇਸ਼ਰ ਜੀ, ਅੱਛਾ ਚਾਲ ਚੱਲਣ ਦੇਣਾ ਖੁਦਾਵੰਦ ਜੀ, ਭਗਤੀ ਵਾਲਾ ਮਨ ਦੇਣਾ ਸਮਰਥੀ ਪਰਮੇਸ਼ਰ ਜੀ, ਦਇਆ ਕਰਨਾ ਖੁਦਾਵੰਦ ਜੀ। ਹਰ ਇੱਕ ਹਸਬੈਂਡ ਵਾਈਫ ਦੇ ਰਿਸ਼ਤੇ ਨੂੰ ਤੁਹਾਡੇ ਨਾਮ 'ਚ ਬਲੈਸ ਕਰਦੇ ਆ ਖੁਦਾ। ਮੇਰੇ ਮਹਾਨ ਪਰਮੇਸ਼ਰ, ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਰਾਤ ਦੇ ਸਮੇਂ ਆਪਣੀ ਗੂੜੀ ਮਿੱਠੀ ਨੀਂਦ ਨੂੰ ਲੈ ਕੇ ਖੁਦਾ, ਜਦ ਵੀ ਸੁਬਹ ਪਰਮੇਸ਼ਰ ਜੀ ਤੁਹਾਡੇ ਬੱਚੇ ਉੱਠਣ ਖੁਦਾ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਣ ਖੁਦਾਵੰਦ ਜੀ। ਤੁਹਾਡੇ ਸਮਰਥੀ ਨਾਮ ਦੇ ਵਿੱਚ ਪਰਮੇਸ਼ਰ ਜੀ ਹੋਰ ਵੀ ਬਲੈਸ ਹੋਣ ਮੇਰੇ ਖੁਦਾ। ਔਰ ਪਰਮੇਸ਼ਰ ਤੁਹਾਡੇ ਨਾਮ ਨੂੰ ਨਾਮ ਦੀ ਪਹਿਲੀ ਭੇਟ ਨੂੰ ਲੈ ਕੇ ਜਦੋਂ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚਣ ਪਰਮੇਸ਼ਰ, ਸ਼ਾਂਤੀ ਦੇ ਨਾਲ, ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਪਹੁੰਚਣ ਖੁਦਾ, ਔਰ ਸੱਚਮੁੱਚ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਮਿਲੇ ਖੁਦਾ। ਅੱਜ ਦਿਨ ਭਰ ਦੇ ਸਾਰੇ ਕੰਮਾਂ ਤੋਂ ਪਰਮੇਸ਼ਰ ਜੀ ਅਸੀਂ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹੋਏ ਖੁਦਾਵੰਦ ਜੀ ਵਿਸ਼ਵਾਸ ਕਰਦੇ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਕਬੂਲ ਕੀਤਾ ਤੇ ਉੱਤਰ ਦਿੱਤਾ ਹੈ ਪ੍ਰਭੂ ਜੀ। ਔਰ ਪ੍ਰਭੂ ਜੀ ਧੰਨਵਾਦ ਕਰਦੇ ਪਰਮੇਸ਼ਰ ਜੀ, ਤੁਸੀਂ ਸਵੇਰ ਤੱਕ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ ਪ੍ਰਭੂ ਜੀ। ਮੇਰੇ ਮਹਾਨ ਖੁਦਾਵੰਦ ਜੀ, ਰਾਤ ਦੇ ਸਾਰੇ ਸਮੇਂ ਨੂੰ ਪਰਮੇਸ਼ਰ ਇੱਕ ਇੱਕ ਪਲ ਨੂੰ ਤੁਹਾਡੇ ਜ਼ੋਰਾਵਰ ਜਲਾਲੀ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।